ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਤੁਹਾਨੂੰ ਨਾ ਇੱਕ ਬਹੁਤ ਹੀ ਮਹੱਤਵਪੂਰਨ ਵੀਡੀਓ ਦਿਖਾਉਣੀ ਆ। ਤੁਸੀਂ ਖੁਦ ਦੇਖ ਕੇ ਹੈਰਾਨ ਰਹਿ ਜਾਵੋਗੇ ਕਿ ਇਦਾਂ ਦੇ ਵੀ ਕੰਮ ਹੁੰਦੇ ਨੇ। ਸੋ ਬਣੇ ਰਹੋ ਵੀਡੀਓ ਦੇ ਅੰਤ ਤੱਕ, ਸਾਰੀ ਵੀਡੀਓ ਦੇਖਿਓ, ਤੁਸੀਂ ਖੁਦ ਹੈਰਾਨ ਹੋਵੋਗੇ ਕਿ ਸਰਕਾਰੀ ਕੰਮ ਇਦਾਂ ਦੇ ਵੀ ਹੁੰਦੇ ਨੇ, ਇਦਾਂ ਦੇ ਵੀ ਸਰਕਾਰੀ ਦਫ਼ਤਰ ਹੁੰਦੇ ਨੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬਰਨਾਲਾ ਜ਼ਿਲ੍ਹਾ ਦੇ ਮਸ਼ਹੂਰ ਪਿੰਡ ਸਹਿਣਾ ਦੇ ਵਿੱਚ। ਸਹਿਣਾ ਪਿੰਡ ਦੇ ਜੋ ਸਰਪੰਚ ਨੇ ਸੁਖਵਿੰਦਰ ਸਿੰਘ ਕਲਕੱਤਾ ਜੀ, ਸੋ ਇਸ ਟਾਈਮ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਕੁਝ ਕਾਰਨਾਂ ਕਰਕੇ ਨਹੀਂ ਦੇ ਸਕੇ, ਦੇ ਰਹੇ। ਸੋ ਲੇਕਿਨ ਜਿੰਨੇ ਵੀ ਉਹਨਾਂ ਨੇ ਪਿੱਛੇ ਕੰਮ ਕਰਿਆ ਤੇ ਉਹ ਸ਼ਲਾਘਾਯੋਗ ਨੇ। ਸੋ ਅੱਜ ਤੁਹਾਨੂੰ ਦਿਖਾਉਣਾ ਸਹਿਣਾ ਪਿੰਡ ਦਾ ਪੰਚਾਇਤ ਘਰ। ਪੰਚਾਇਤ ਘਰ ਕੀ ਇੱਕ ਕਿਲ੍ਹਾਨੁਮਾ ਇਮਾਰਤ ਬਣੀ ਹੋਈ ਹੈ। ਆਹ ਦੇਖ ਲਓ ਤੁਸੀਂ, ਆਹ ਫਰੰਟ ਗੇਟ ਆ ਪੰਚਾਇਤ ਘਰ ਦਾ, ਤੇ ਆਹ ਜਿਹੜਾ ਬਾਹਰ ਆ ਇੱਥੇ ਵੀ ਉਹਨਾਂ ਨੇ ਬੱਟੇ ਬੁੱਟੇ ਸਟਵਾਏ ਹੋਏ ਨੇ। ਇੱਥੇ ਰੋਡ ਬਣਾਉਣਾ। ਦੇਖੋ ਮੇਨ ਗੇਟ ਸਹਿਣੇ ਦਾ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ, ਸਾਰਾ A to Z ਦਿਖਾਉਣੇ ਆ ਕਿ ਇਸ ਪੰਚਾਇਤ ਦੇ ਘਰ ਦੇ ਵਿੱਚ ਕੀ ਕੀ ਖੂਬੀਆਂ ਨੇ। ਵੱਡੇ ਵੱਡੇ ਜਿਹੜੇ ਸਰਕਾਰੀ ਅਫਸਰਾਂ ਦੇ ਦਫ਼ਤਰ ਆ, ਉਹਨਾਂ ਨੂੰ ਮਾਤ ਪਾਉਂਦਾ ਏ। ਚਲੋ ਆਜੋ ਦਿਖਾਉਣੇ ਆ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਹੋ ਸਕਦਾ ਕਿ ਇਹਨਾਂ ਨੂੰ ਦੇਖ ਕੇ ਕੋਈ ਹੋਰ ਵੀ ਪਿੰਡ ਦੀ ਪੰਚਾਇਤ ਆਪਣੇ ਪਿੰਡ ਦੇ ਪੰਚਾਇਤ ਘਰ ਵਧੀਆ ਬਣਾਵੇ, ਕਿਉਂਕਿ ਰੈਸਟ ਰੂਮ ਵਗੈਰਾ, ਰਸੋਈ ਵਗੈਰਾ, ਲਾਇਬ੍ਰੇਰੀ ਵਗੈਰਾ ਸਭ ਕੁਛ A to Z ਬਣਿਆ ਹੋਇਆ ਹੈ। ਸੋ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਕੀ ਕੀ ਕੁਛ ਬਣਿਆ ਹੋਇਆ ਇੱਥੇ ਪੰਚਾਇਤ ਘਰ ਦੇ ਅੰਦਰ। ਇੱਥੇ ਇੱਕ ਵਾਰ ਮੈਮੋਰੀਅਲ ਵੀ ਬਣਿਆ ਹੋਇਆ, ਜੋ ਕਿ ਸ਼ਹੀਦ ਸੈਨਿਕਾਂ ਦੇ ਪਰਿਵਾਰਾਂ ਨੂੰ ਹਰ ਵਾਰ ਬੁਲਾ ਕੇ ਗਣਤੰਤਰਤਾ ਦਿਵਸ 'ਤੇ ਜਾਂ ਕੋਈ ਵੀ ਜਿਹੜਾ ਕਿ ਆਰਮੀ ਦੇ ਨਾਲ ਸੰਬੰਧਿਤ ਦਿਨ ਤਿਉਹਾਰ ਆ, ਉਹਨਾਂ ਨੂੰ ਸਨਮਾਨਿਤ ਕਰਿਆ ਜਾਂਦਾ ਅਤੇ ਉੱਥੇ ਇਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ। ਸੋ ਇਹ ਵੀ ਬਹੁਤ ਸੋਹਣੀ ਚੀਜ਼ ਆ, ਵਧੀਆ ਤਰੀਕਾ ਇੱਕ ਬੱਚਿਆਂ ਨੂੰ ਯਾਦ ਦਿਵਾਉਣ ਦਾ ਕਿ ਸਾਡੇ ਆਰਮੀ ਵਾਲੇ ਜਵਾਨਾਂ ਦੀਆਂ ਕੀ ਪ੍ਰਾਪਤੀਆਂ ਨੇ। ਸੋ ਆਜੋ ਆਪਾਂ ਐਂਟਰ ਕਰ ਗਏ ਹਾਂ ਪੰਚਾਇਤ ਘਰ ਦੇ ਅੰਦਰ। ਆਹ ਦੇਖੋ ਤੁਸੀਂ, ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਦੇਖਣ ਇਹਨੂੰ। ਦੇਖੋ ਫੋਟੋਆਂ ਖਿਚਵਾ ਰਹੇ ਨੇ ਐਨ, ਮੈਂ ਕਿਹਾ ਪੂਰੀ ਤਸੱਲੀ ਕਰਵਾਈ ਪਈ ਆ ਸਰਪੰਚ ਸਾਹਿਬ ਨੇ। ਸੋਫੇ ਸੂਫੇ ਐਨ ਪੂਰੇ ਸਿਰੇ ਦੇ ਲਾਏ ਹੋਏ ਨੇ। ਆਹ ਦੇਖੋ, ਪਹਿਲਾਂ ਆਪਾਂ ਸੱਜੇ ਹੱਥ ਜਦੋਂ ਐਂਟਰ ਕਰਦੇ ਹਾਂ ਤਾਂ ਸੱਜੇ ਹੱਥ ਸਭ ਤੋਂ ਪਹਿਲਾਂ ਰਸੋਈ ਆਉਂਦੀ ਆ। ਰਸੋਈ ਵੀ ਇਹ ਨਹੀਂ ਟਾਈਮ ਪਾਸ ਨਹੀਂ ਕਰਿਆ ਹੋਇਆ, ਪੂਰੀਆਂ ਕਬੜਾਂ ਕੁਬੜਾਂ, ਕੱਪ ਬੋਰਡ ਵਗੈਰਾ ਲਾਏ ਹੋਏ ਨੇ, ਫਰਿੱਜ ਰੱਖੀ ਹੋਈ ਆ, ਮਾਰੋ ਨਿਗਾਹ। ਤੇ ਨਾਲ ਹੀ ਜੇ ਲਾਈਟ ਚਲੀ ਜਾਂਦੀ ਹੈ, ਇਨਵਰਟਰ ਵੀ ਰੱਖਿਆ ਹੋਇਆ, ਉਹਦਾ ਕਨੈਕਸ਼ਨ ਵੀ ਦਿੱਤਾ ਹੋਇਆ।
ਸੋ ਰਸੋਈ ਦੇ ਨਾਲ ਹੀ ਆਪਾਂ ਜਦੋਂ ਮੁੜਦੇ ਹਾਂ ਤਾਂ ਇੱਥੇ ਬਣਿਆ ਹੋਇਆ ਇੱਕ ਰੈਸਟ ਰੂਮ। ਕੋਈ ਵੀ ਦੂਰ ਦੇ ਪਿੰਡ ਦਾ ਆਉਂਦਾ ਮੇਰਾ ਵੀਰ ਭਾਈ ਕਿਸੇ ਕੰਮ ਧੰਦੇ, ਤਾਂ ਉਹਨਾਂ ਨੂੰ ਕਿਤੇ ਭਟਕਣ ਦੀ ਲੋੜ ਨਹੀਂ, ਸਰਪੰਚ ਸਾਹਿਬ ਨਾਲ ਕੰਟੈਕਟ ਕਰੇ, ਇੱਥੇ ਰੈਸਟ ਕਰ ਸਕਦੇ ਨੇ ਉਹ। ਦੇਖੋ, ਪੂਰੇ ਐਨ ਜਿਵੇਂ ਹੋਟਲਾਂ ਦੇ ਵਿੱਚ ਕਮਰੇ ਹੁੰਦੇ ਨੇ, ਉਸ ਟਾਈਪ ਦੇ ਬਣਾਏ ਹੋਏ ਨੇ। ਨਾਲ ਅਟੈਚ ਬਾਥਰੂਮ ਆ, ਬਾਥਰੂਮ ਦੀ ਵੀ ਪੂਰੀ ਤਸੱਲੀ ਕਰਾਈ ਹੋਈ ਆ। ਇੱਥੇ ਸਰਪੰਚ ਸਾਹਿਬ ਦੀ ਜਿੰਨੀ ਤਾਰੀਫ ਕਰ ਲਈਏ ਥੋੜ੍ਹੀ ਆ, ਲੇਕਿਨ ਜੋ ਚੰਗੇ ਕੰਮ ਨੇ ਉਹਨਾਂ ਦੀ ਤਾਰੀਫ ਕਰਨੀ ਬਣਦੀ ਵੀ ਆ। ਆਹ ਦੇਖੋ ਐਨ ਉਸ ਤੋਂ ਬਾਅਦ ਜਦੋਂ ਆਪਾਂ ਬਾਹਰ ਆ ਜਾਂਦੇ ਹਾਂ ਤਾਂ ਉੱਪਰ ਆਪਣੇ ਸੱਭਿਆਚਾਰ ਨਾਲ ਸੰਬੰਧਿਤ ਫੁਲਕਾਰੀ ਰੱਖੀ ਹੋਈ ਆ ਜੜਾ ਕੇ, ਅਤੇ ਨਾਲ ਥੋੜ੍ਹਾ ਡਿਜੀਟਲ ਮੈਪ ਆ। ਆਪਣੇ ਸੋਫੇ ਵਗੈਰਾ ਲੱਗੇ ਹੋਏ ਨੇ। ਆਪਣੇ ਜੋ ਵੀ ਮਹਾਨ ਸ਼ਖਸੀਅਤਾਂ ਨੇ ਸ਼ਹੀਦਾਂ ਦੀਆਂ ਜਾਂ ਮਹਾਨ ਕਵੀਆਂ ਦੀਆਂ, ਸਾਇੰਸਦਾਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇੱਥੇ ਟੇਬਲ ਰੱਖਿਆ ਹੋਇਆ ਪੰਚਾਇਤ ਦੀ ਕੋਈ ਵੀ ਮੀਟਿੰਗ ਕਰਨ ਦੇ ਲਈ, ਅਤੇ ਨਾਲ ਹੀ ਇੱਧਰ ਜਦੋਂ ਕੋਈ ਫੈਸਲਾ ਲਿਆ ਜਾਂਦਾ ਤਾਂ ਇੱਧਰ ਨਾਲ ਹੀ ਜਿਹੜੇ ਨੇ ਮੁੰਡੇ ਰੱਖੇ ਹੋਏ ਨੇ, ਉਹ ਟਾਈਪ ਕਰ ਦਿੰਦੇ ਨੇ। ਨਾਲ ਇੱਕ ਸਟੋਰ ਰੂਮ ਬਣਿਆ ਹੋਇਆ ਕੋਈ ਵਾਧੂ ਘਾਟੂ ਚੀਜ਼ ਰੱਖਣ ਦੇ ਲਈ, ਅਤੇ ਉਸ ਦੇ ਨਾਲ ਹੀ ਬਣੀ ਹੋਈ ਆ ਜੀ ਲਾਇਬ੍ਰੇਰੀ। ਲਾਇਬ੍ਰੇਰੀ ਬਲਵੰਤ ਸਿੰਘ ਗਾਰਗੀ ਦੀ ਯਾਦ ਨੂੰ ਸਮਰਪਿਤ ਬਣਾਈ ਗਈ ਹੈਗੀ। ਆਜੋ ਲਾਇਬ੍ਰੇਰੀ ਦੇ ਅੰਦਰ ਚੱਲਦੇ ਹਾਂ। ਦੇਖੋ ਦੇਖੋ ਕਿਤਾਬਾਂ ਪੂਰੀਆਂ ਐਨ ਚਿਣ ਕੇ ਰੱਖੀਆਂ ਹੋਈਆਂ ਨੇ, ਪੂਰੀ ਸਾਫ਼ ਸਫਾਈ ਆ। ਸਫਾਈ ਦੇ ਲਈ ਸਪੈਸ਼ਲ ਕਰਮਚਾਰੀ ਰੱਖਿਆ ਹੋਇਆ ਇਹਨਾਂ ਦਾ, ਉਹਨੂੰ ਬਕਾਇਦਾ ਤਨਖਾਹ ਦਿੱਤੀ ਜਾਂਦੀ ਆ ਕਿ ਤੂੰ ਇੱਥੋਂ ਦੀ ਸਾਂਭ ਸੰਭਾਲ ਕਰਨੀ ਆ। ਦੇਖੋ, ਕਿਤਾਬਾਂ ਵੀ ਪਈਆਂ ਨੇ ਜੋ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ। ਸੋ ਸਰਪੰਚ ਸਾਹਿਬ ਵੀ ਬਹੁਤ ਪੜ੍ਹੇ ਲਿਖੇ ਨੇ, ਬਾਕੀ ਤੁਹਾਨੂੰ ਦੇਖ ਕੇ ਉਹਨਾਂ ਦੀ।